ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਇੱਕ ਆਪਾਂ ਖਾਸ ਵਿਸ਼ੇ ਦੇ ਉੱਪਰ ਗੱਲਬਾਤ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਸਮੀਰ ਅਤੇ ਨਿਧੀ ਦੀ ਜ਼ਿੰਦਗੀ ਬਹੁਤ ਸੁੰਦਰ ਲੱਗਦੀ ਸੀ, ਜਿਵੇਂ ਇਸ਼ਕ ਦੀ ਡੋਰ ਵਿੱਚ ਇੰਜ ਬੰਝੇ ਹੋਏ ਸਨ ਜਿਵੇਂ ਰੂਹ ਤੇ ਸਰੀਰ। ਪਰ ਅਕਸਰ ਜ਼ਿੰਦਗੀ ਵਿੱਚ ਜਿਵੇਂ ਕੁਝ ਨਾ ਕੁਝ ਅਣਜਾਣਿਆ ਹੋਇਆ ਕਰ ਜਾਂਦਾ ਹੈ, ਉਵੇਂ ਹੀ ਇੱਕ ਦਿਨ ਸਮੀਰ ਦੀ ਜ਼ਿੰਦਗੀ ਵਿੱਚ ਵਿਕਾਸ ਦੀ ਐਂਟਰੀ ਹੋ ਗਈ। ਵਿਕਾਸ ਨਿਧੀ ਦਾ ਦੋਸਤ, ਜੋ ਸਕੂਲ ਦੇ ਦਿਨਾਂ ਤੋਂ ਹੀ ਉਸ ਨੂੰ ਪਸੰਦ ਕਰਦਾ ਸੀ, ਤੇ ਨਿਧੀ ਨੂੰ ਵੀ ਇਹੀ ਮਹਿਸੂਸ ਹੋਣ ਲੱਗਿਆ ਕਿ ਵਿਕਾਸ ਜੋ ਕਿ ਮੇਰਾ ਇੱਕ ਅੱਛਾ ਦੋਸਤ ਹੈ, ਪਰ ਉਸ ਨੂੰ ਇਹ ਅੰਦਾਜ਼ਾ ਵੀ ਨਹੀਂ ਸੀ ਕਿ ਉਸ ਦੀ ਇਹ ਦੋਸਤੀ ਇੱਕ ਦਿਨ ਉਸ ਦੇ ਸੁਹਾਗ ਤੇ ਦਾਗ ਲਾ ਦੇਵੇਗੀ। ਸਮੀਰ ਆਪਣੇ ਕੰਮ ਦੇ ਵਿੱਚ ਮਸ਼ਗੂਲ ਹੋਣ ਲੱਗਾ ਅਤੇ ਉਹ ਆਪਣੀ ਪਤਨੀ ਨੂੰ ਬਹੁਤ ਪਿਆਰ ਕਰਦਾ ਸੀ ਤੇ ਉਸ ਦੇ ਮਨ ਵਿੱਚ ਇੱਦਾਂ ਦਾ ਕੁਛ ਸਵਾਲ ਕਦੇ ਆਇਆ ਹੀ ਨਹੀਂ ਸੀ ਕਿ ਕਦੇ ਇੱਦਾਂ ਦੀ ਬੇਵਫਾਈ ਵਾਲੀ ਗੱਲ ਜੋ ਕਿ ਹੋ ਸਕਦੀ ਹੈ। ਹੁਣ ਦੱਸ ਦਈਏ ਕਿ ਕਿਰਨ ਹੈ, ਉਸ ਦੀ ਜੋ ਸ਼ਾਦੀ ਰਵੀ ਦੇ ਨਾਲ ਹੋਈ ਸੀ। ਰਵੀ ਇੱਕ ਮਸ਼ਹੂਰ ਬਿਜ਼ਨਸਮੈਨ ਸੀ ਜੋ ਹਮੇਸ਼ਾ ਆਪਣੇ ਕੰਮ ਵਿੱਚ ਹੀ ਰਿਹਾ ਕਰਦਾ ਸੀ। ਕਿਰਨ ਨੂੰ ਸਭ ਕੁਝ ਮਿਲਿਆ ਹੋਇਆ ਸੀ, ਸੁੱਖ ਸੁਵਿਧਾਵਾਂ, ਸੋਹਣਾ ਘਰ, ਪੈਸਾ, ਪਰ ਉਹੀ ਜਜ਼ਬਾਤੀ ਲਗਾਵ, ਉਹੀ ਪਿਆਰ ਜੋ ਇੱਕ ਔਰਤ ਨੂੰ ਚਾਹੀਦਾ ਸੀ, ਉਹ ਨਹੀਂ ਮਿਲਿਆ। ਇਹ ਕਮੀ ਪੂਰੀ ਕਰ ਰਿਹਾ ਸੀ ਅਰਮਾਨ। ਉਹ ਰਵੀ ਦਾ ਬੇਹੱਦ ਕਰੀਬੀ ਦੋਸਤ ਸੀ, ਪਰ ਕਿਰਨ ਲਈ ਉਹ ਦੋਸਤ ਤੋਂ ਵੱਧ ਕੇ ਹੋ ਗਿਆ। ਕਿਰਨ ਅਤੇ ਅਰਮਾਨ ਦੀ ਮਿੱਤਰਤਾ ਹੌਲੀ-ਹੌਲੀ ਇਸ਼ਕ ਦੇ ਵਿੱਚ ਬਦਲ ਗਈ। ਪਹਿਲਾਂ ਇਹ ਮਿਲਣ ਮਿਲਾਵਟ ਸਿਰਫ ਗੱਲਾਂ ਤੱਕ ਸੀਮਿਤ ਰਹੀ, ਪਰ ਹੌਲੀ-ਹੌਲੀ ਉਹਨਾਂ ਦੇ ਰਿਸ਼ਤੇ ਨੇ ਇੱਕ ਹੋਰ ਰੂਪ ਧਾਰਨ ਕਰ ਲਿਆ। ਕਿਰਨ ਨੂੰ ਹਰ ਵਾਰ ਲੱਗਦਾ ਕਿ ਉਹ ਸਹੀ ਗੱਲ ਕਰ ਰਹੀ ਹੈ, ਪਰ ਅਰਮਾਨ ਦੀ ਮਿੱਠੀ-ਮਿੱਠੀ ਗੱਲਾਂ ਨੇ ਉਸ ਨੂੰ ਇਹੀ ਵਿਸ਼ਵਾਸ ਦਿਲਾ ਦਿੱਤਾ ਕਿ ਉਹ ਇੱਕ ਦੁਨਿਆਵੀ ਰਿਸ਼ਤੇ ਨਾਲ ਨਹੀਂ, ਸਗੋਂ ਇੱਕ ਸੱਚੀ ਮੁਹੱਬਤ ਨਾਲ ਜੁੜ ਰਹੀ ਹੈ। ਕਿਸਮਤ ਦੀ ਚਾਲ ਅਜੀਬ ਹੁੰਦੀ ਹੈ। ਇੱਕ ਦਿਨ ਜਦੋਂ ਕਿਰਨ ਅਤੇ ਅਰਮਾਨ ਇੱਕ ਹੋਟਲ ਦੇ ਕਮਰੇ ਵਿੱਚ ਜਾਂਦੇ ਨੇ, ਰਵੀ ਨੇ ਉਹਨਾਂ ਨੂੰ ਰੰਗੇ ਹੱਥੀਂ ਫੜ ਲਿਆ। ਉਹਨਾਂ ਦੀਆਂ ਅੱਖਾਂ ਵਿੱਚ ਕੋਈ ਪਸ਼ਚਾਤਾਪ ਨਹੀਂ ਸੀ, ਪਰ ਰਵੀ ਦੀਆਂ ਅੱਖਾਂ ਗੁੱਸੇ ਅਤੇ ਦੁੱਖ ਨਾਲ ਭਰੀਆਂ ਹੋਈਆਂ ਸਨ। "ਮੈਂ ਤੈਨੂੰ ਸਭ ਕੁਝ ਦਿੱਤਾ, ਪਰ ਤੂੰ ਇਹ ਕੀ ਕੀਤਾ?" ਰਵੀ ਦੀ ਆਵਾਜ਼ ਕੰਬ ਰਹੀ ਸੀ। ਕਿਰਨ ਨੇ ਆਪਣੇ ਰਿਸ਼ਤੇ ਨੂੰ ਨਾਜਾਇਜ਼ ਕਹਿਣ ਤੋਂ ਇਨਕਾਰ ਕਰ ਦਿੱਤਾ, ਪਰ ਸਮਾਜ ਨੇ ਇਸ ਨੂੰ ਕਦੇ ਵੀ ਸਵੀਕਾਰ ਨਹੀਂ ਕੀਤਾ। ਰਵੀ ਨੇ ਤੁਰੰਤ ਤਲਾਕ ਦੇ ਦਿੱਤਾ। ਅਰਮਾਨ, ਜੋ ਪਿਆਰ ਦੀਆਂ ਗੱਲਾਂ ਕਰਦਾ ਸੀ, ਕੁਝ ਸਮੇਂ ਬਾਅਦ ਹੀ ਕਿਰਨ ਤੋਂ ਦੂਰ ਹੋ ਗਿਆ। ਕਿਰਨ ਇੱਕ ਰਿਸ਼ਤੇ ਦੀ ਤਲਾਸ਼ ਵਿੱਚ ਆਪਣੇ ਸੁਹਾਗ ਦੀ ਬਲੀ ਚੜ੍ਹਾ ਬੈਠੀ। ਆਖਿਰ ਵਿੱਚ ਉਹ ਇਕੱਲੀ ਰਹਿ ਗਈ, ਨਾ ਪਤੀ ਦੀ ਰਹੀ, ਨਾ ਅਰਮਾਨ ਦੀ। ਕਦੇ ਵੀ ਖੁਸ਼ਹਾਲ ਜ਼ਿੰਦਗੀ ਨੂੰ ਇੱਕ ਭਰਮ ਦੇ ਹਵਾਲੇ ਨਾ ਕਰੋ। ਨਾਜਾਇਜ਼ ਰਿਸ਼ਤੇ ਕਦੇ ਵੀ ਇੱਜ਼ਤ ਨਹੀਂ ਦਿੰਦੇ, ਸਗੋਂ ਸਭ ਕੁਝ ਖੋਹ ਕੇ ਲੈ ਜਾਂਦੇ ਨੇ। ਸੋ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਸ਼ੇਅਰ ਵੀ ਕਰੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ। ਧੰਨਵਾਦ।